PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸ਼ਿਵ ਸੈਨਾ ਸਮਾਜਵਾਦੀ ਪਾਰਟੀ ਵੱਲੋਂ ਧਾਰੀਵਾਲ ਖੂਨਦਾਨ ਕੈਂਪ ਲਗਾਇਆ ਗਿਆ। ਸ਼ਿਵ ਸੈਨਾ ਸਮਾਜਵਾਦੀ ਪਾਰਟੀ ਪੰਜਾਬ ਚੇਅਰਮੈਨ ਸੰਨੀ ਮਹਿੰਦਰੂ, ਪੰਜਾਬ ਪ੍ਰਧਾਨ ਸਾਨੂ ਮਹਾਜਨ ਅਤੇ ਪੰਜਾਬ ਜਨਰਲ ਸਕੱਤਰ ਮਨੀਸ਼ ਕਲੋਤਰਾ ਦੀ ਅਗਵਾਈ ਹੇਠ ਸ਼ਿਵ ਸੈਨਿਕਾਂ ਵੱਲੋਂ ਸੰਤੋਸ਼ੀ ਮਾਤਾ ਮੰਦਿਰ ਧਾਰੀਵਾਲ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੌਰਾਨ ਬਲੱਡ ਬੈਂਕ ਗੁਰਦਾਸਪੁਰ ਤੋਂ ਪਹੁੰਚੀ ਟੀਮ ਵੱਲੋਂ 20 ਯੂਨਿਟ ਖੂਨਦਾਨ ਇਕੱਤਰਿਤ ਕੀਤਾ। ਖੂਨਦਾਨ ਕੈਂਪ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਖੁਦ ਵੀ ਖੂਨਦਾਨ ਕੀਤਾ ਅਤੇ ਨੌਜਵਾਨਾਂ ਵੱਲੋਂ ਕੀਤੇ ਜਾ ਰਹੇ ਉਪਰਾਲੇ ਦੀ ਜ਼ੋਰਦਾਰ ਸ਼ਬਦਾਂ 'ਚ ਸ਼ਲਾਘਾ ਕੀਤੀ। ਪ੍ਰਧਾਨ ਅਸ਼ਵਨੀ ਦੁੱਗਲ ਨੇ ਕਿਹਾ ਕਿ ਖੂਨਦਾਨ ਤੋਂ ਮਹਾਨ ਹੋਰ ਕੋਈ ਦਾਨ ਨਹੀਂ ਹੋ ਸਕਦਾ ਅਤੇ ਤੁਹਾਡੇ ਵੱਲੋਂ ਕੀਤਾ ਖੂਨਦਾਨ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ ਅਤੇ ਖੂਨਦਾਨ ਕਰਨ ਵਾਲਾ ਵਿਅਕਤੀ ਹਮੇਸ਼ਾ ਨਿਰੋਗ ਰਹਿੰਦਾ ਹੈ। ਇਸ ਮੌਕੇ ਤੇ ਚੇਅਰਮੈਨ ਸੰਨੀ ਮਹਿੰਦਰੂ, ਪ੍ਰਧਾਨ ਸਾਨੂ ਮਹਾਜਨ ਅਤੇ ਸਕੱਤਰ ਮਨੀਸ਼ ਕਲੋਤਰਾ ਸਮੇਤ ਹੋਰ ਸ਼ਿਵ ਸੈਨਿਕਾਂ ਵੱਲੋਂ ਮੁੱਖ ਮਹਿਮਾਨ ਪ੍ਰਧਾਨ ਅਸ਼ਵਨੀ ਦੁੱਗਲ ਸਮੇਤ ਹੋਰ ਸ਼ਖਸੀਅਤਾਂ ਅਤੇ ਖੂਨਦਾਨ ਕਰਨ ਵਾਲੇ ਨੌਜਵਾਨਾਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਜਦ ਕਿ ਬਲੱਡ ਬੈਂਕ ਗੁਰਦਾਸਪੁਰ ਦੀ ਟੀਮ ਵੱਲੋਂ ਖੂਨਦਾਨੀਆਂ ਨੂੰ ਸਰਟੀਫਿਕੇਟ ਦਿੱਤੇ ਗਏ। ਇਸ ਮੌਕੇ ਤੇ ਸਿਟੀ ਪ੍ਰਧਾਨ ਮੋਨਾ ਰਣੀਆ, ਸਕੱਤਰ ਜਪਨੂਰ ਸਿੰਘ, ਨਵੀਨ ਗੁਰਦਾਸਪੁਰ, ਰਮਨਦੀਪ ਸਿੰਘ, ਅਮਨਦੀਪ ਸਿੰਘ, ਗੋਪੀ ਗੁਨੀਆ, ਲਵ ਸਰਪੰਚ ਘੇਲ ਸੰਧੂ ਰਾਜੋਵਾਲ, ਅਜੇ ਤਰੀਜਾ ਨਗਰ, ਡਾਕਟਰ ਸੁਮਿਤ ਸ਼ੈਮ ਸੰਧੂ, ਸਾਜਨ ਬਖਤਪੁਰ, ਵਿਜੇ ਵਰਮਾ, ਜੈਨਸ ਮਹਾਜਨ, ਨਿਤਿਸ਼ ਨਵੀਨਪੁਰੀ, ਜਤਨ ਦੁੱਗਲ ਰਾਮਦਾਸ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਦੱਸ ਦਿਓ, ਸ਼ਿਵ ਸੈਨਾ ਸਮਾਜਵਾਦੀ ਪਾਰਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਧਾਰੀਵਾਲ 'ਚ ਤੇ ਐਜ ਏ ਮੁੱਖ ਮਹਿਮਾਨ ਪਹੁੰਚੇ ਹੋ ਤੇ ਖੂਨਦਾਨ ਵੀ ਕੀਤਾ ਵਾ, ਤੇ ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਤੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਇਹਨਾਂ ਦਾ ਬੜਾ ਹੀ ਅੱਛਾ ਉਪਰਾਲਾ ਵਾ। ਇਹ ਨੌਜਵਾਨ ਸਭਾ ਨੇ ਬਹੁਤ ਹੀ ਅੱਛਾ ਕੰਮ ਕੀਤਾ। ਖੂਨਦਾਨ ਸਾਰਿਆਂ ਨਾਲੋਂ ਵੱਡਾ ਦਾਨ ਮੰਨਿਆ ਜਾਂਦਾ ਤੇ ਇਹਨਾਂ ਦਾ ਉਪਰਾਲਾ ਬੜਾ ਅੱਛਾ। ਮੈਂ ਤੇ ਪ੍ਰਮਾਤਮਾ ਦੇ ਅੱਗੇ, ਵਾਹਿਗੁਰੂ ਦੇ ਅੱਗੇ ਉਹੀ ਪ੍ਰਾਰਥਨਾ ਕਰਨਾ ਵੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਹਨਾਂ ਦੇ ਨਾਲ ਦੇਖੋ ਨੌਜਵਾਨ ਸਾਡੇ ਜੈਨਿਸ ਮਹਾਜਨ ਜੀ ਆਏ ਨੇ, ਇਹ ਆਪਣੀ ਟੀਮ ਲੈ ਕੇ ਆਏ ਨੇ। ਰਾਜੂਵਾਲ ਤੋਂ ਸਰਪੰਚ ਸਾਹਿਬ ਆਏ, ਸੁਖਪ੍ਰੀਤ ਜੀ ਆਏ ਨੇ, ਠੀਕ ਹੈ, ਤੇ ਸਾਰੇ ਨੌਜਵਾਨ ਮੁੰਡਾ ਗੋਪੀ ਜੀ ਤੇ ਪੁਰੀ ਸਾਹਿਬ, ਕੀ ਹੈ ਆ ਤੀਜਾ ਨਗਰ ਤੋਂ, ਮਤਲਬ ਇਹ ਨੌਜਵਾਨਾਂ ਦਾ ਬਹੁਤ ਹੀ ਅੱਛਾ ਇਹ ਉਪਰਾਲਾ ਵਾ। ਮੈਂ ਕਹਿੰਦਾ ਸਾਰਿਆਂ ਨੂੰ ਰਲ ਕੇ ਇਹ ਵਧੀਆ ਕੰਮ ਆ ਜਿਹੜਾ ਖੂਨਦਾਨ ਦੇਣਾ। ਮੈਂ ਕਿੰਨੀ ਵਾਰੀ, ਅੱਜ ਮੈਂ ਵੀ ਖੂਨਦਾਨ ਕੀਤਾ ਵਾ, ਮੈਂ ਘੱਟ ਤੋਂ ਘੱਟ 15-20 ਵਾਰੀ ਅੱਗੇ ਵੀ ਦੇ ਚੁੱਕਿਆ ਵਾਂ। ਮੈਨੂੰ ਇਹ ਖੂਨਦਾਨ ਦੇਣਾ ਬਹੁਤ ਅੱਛੀ ਗੱਲ ਆ। ਖੂਨ ਪੁਰਾਣਾ ਨਿਕਲਦਾ, ਤਾਜ਼ਾ ਬਣਦਾ, ਬਿਮਾਰੀਆਂ ਤੋਂ ਦੂਰ ਹੋਈਦਾ ਏ। ਤੇ ਮੈਂ ਤੇ ਕਹਿੰਦਾ ਵੀ ਇਹ ਜਿੰਨਾ ਇਹਨਾਂ ਨੇ ਵਧੀਆ ਕੰਮ ਕੀਤਾ, ਸਾਰੇ ਸਾਨੂੰ ਨੌਜਵਾਨਾਂ ਨੂੰ ਇਹ ਕੰਮ ਕਰਨਾ ਚਾਹੀਦਾ। ਤੇ ਜਿਹਦੇ ਵਿੱਚ ਆ ਸ਼ਾਨੂ ਮਹਾਜਨ ਜੀ, ਸੰਨੀ ਜੀ, ਮਨੀਸ਼ ਜੀ, ਇਹ ਯੁਵਾ ਮੁੰਡੇ ਆ, ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ, ਜਿਹੜਾ ਉਪਰਾਲਾ ਜਿਹੜਾ ਧਾਰੀਵਾਲ ਸ਼ਹਿਰ ਦੇ ਵਿੱਚ ਖੂਨਦਾਨ ਦਾ ਕੈਂਪ ਲਗਾਇਆ। ਇਹ ਇਹਨਾਂ ਨੇ ਮੈਂ ਪੁੱਛਿਆ, ਇਹ ਕਹਿੰਦੇ ਮੈਂ ਹਰ ਸਾਲ ਇਸ ਤਰ੍ਹਾਂ ਹੀ ਇਹ ਖੂਨਦਾਨ ਦਾ ਕੈਂਪ ਹੀ ਲਗਾਉਂਦੇ ਰਵਾਂਗੇ। ਤੇ ਮੈਂ ਕਹਿੰਦਾ ਸਾਰੇ ਸ਼ਹਿਰ ਵਾਸੀ ਇਹਨਾਂ ਦਾ ਸਹਿਯੋਗ ਕਰਨ ਤੇ ਇਹ ਮੁੰਡੇ ਅੱਗੇ ਵਧਣ ਫੁੱਲਣ ਤੇ ਪ੍ਰਮਾਤਮਾ ਵਾਹਿਗੁਰੂ ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖੇ ਵੀ ਬੜੇ ਅੱਛੇ ਤੇ ਨੇਕ ਕੰਮ ਕਰ ਰਹੇ ਨੇ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਕਿਰਾਏ ਤੇ ਤੁਰੇ ਆ ਕੋਈ ਨਸ਼ਿਆਂ ਵੱਲ ਤੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਉਹੀ ਚਾਹੁੰਦਾ ਵੀ ਦੇਖੋ ਆ ਮੁੰਡੇ ਨੌਜਵਾਨ, ਇਹਨਾਂ ਨੇ ਬੜੇ ਅੱਛੇ ਮੁੰਡਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਕੇ ਖੇਡਾਂ ਵੱਲ ਵੀ ਧਿਆਨ ਦਿੰਦੇ ਆ ਤੇ ਨਾਲੇ ਇਹੋ ਜਿਹੇ ਨੇਕ ਕੰਮ ਕਰਾਂਗੇ, ਲੋਕਾਂ ਦੀਆਂ ਅਸੀਸਾਂ ਮਿਲਦੀਆਂ। ਦੇਖੋ ਬਲੱਡ ਜਿਹਨੂੰ ਚਾਹੀਦਾ ਹੁੰਦਾ ਉਹਨੂੰ ਪਤਾ ਲੱਗਦਾ ਵਾ ਨਾ, ਉਹ ਜਦੋਂ ਉਹਨੂੰ ਬਲੱਡ ਮਿਲ ਜਾਂਦਾ ਬੜੀਆਂ ਅਸੀਸਾਂ ਦਿੰਦਾ। ਫਿਰ ਇਹ ਵਧਣਗੇ ਫੁੱਲਣਗੇ, ਅੱਛੇ ਕੰਮ ਆ, ਨੇਕ ਕੰਮ ਵੱਲ, ਪੜ੍ਹਾਈ ਦੇ ਨਾਲ, ਖੇਡਾਂ ਦੇ ਨਾਲ ਤੇ ਇਹੋ ਜਿਹੇ ਕੰਮ ਵੀ ਕਰਨਾ ਚਾਹੀਦਾ। ਇਹ ਸਮਾਜ ਦਾ ਭਲਾ ਕਰਨਾ ਜ਼ਰੂਰ ਚਾਹੀਦਾ ਜੀ। ਜੈ ਹਿੰਦ ਜੀ।
ਸਾਨੂੰ ਜੀ ਦੱਸ ਦਿਓ, ਸ਼ਿਵ ਸੈਨਾ ਸਮਾਜਵਾਦੀ ਪਾਰਟੀ ਵੱਲੋਂ ਨੇਕ ਉਪਰਾਲਾ ਕੀਤਾ ਵਾ, ਪਹਿਲਾ ਖੂਨਦਾਨ ਕੈਂਪ ਲਗਾਇਆ ਤੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਸਭ ਤੋਂ ਪਹਿਲੇ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਅਸੀਂ ਜਿਹੜਾ ਕੈਂਪ ਲਗਾਇਆ ਵਾ, ਇਹ ਕੈਂਪ ਖੂਨਦਾਨ ਦਾ ਕੈਂਪ ਇਸ ਲਈ ਲਗਾਇਆ ਗਿਆ ਕਿ ਕਿਸੇ ਵੀ ਗਰੀਬ ਨੂੰ ਜਾਂ ਜ਼ਰੂਰਤਮੰਦ ਨੂੰ ਲੋੜ ਪੈਂਦੀ ਆ, ਸਾਨੂੰ ਇੱਕ ਫੋਨ ਕਰੇ, ਅਸੀਂ ਉਸੇ ਟਾਈਮ ਉਹਨੂੰ ਖੂਨ ਦੀ ਬੋਤਲ ਦੇਵਾਂਗੇ।
ਕਿੱਦਾਂ ਤੁਹਾਡੇ ਮਨ 'ਚ ਖਿਆਲ ਆਇਆ ਕਿ ਖੂਨਦਾਨ ਹੀ ਕੈਂਪ ਲਗਾਇਆ ਜਾਵੇ?
ਤੇ ਖਿਆਲ ਅਸੀਂ ਚਾਰ ਮਤਲਬ ਕਿ ਮੀਟਿੰਗ ਕਰਦੇ ਪਏ ਸੀ ਸ਼ਿਵ ਸੈਨਾ ਸਮਾਜਵਾਦੀ ਦੀ, ਤੇ ਸੰਨੀ ਭਾਜੀ ਹੋਣਾਂ ਨੇ ਕਿਹਾ ਸੀ ਕਿ ਕੈਂਪ ਲਵਾਇਆ ਜਾਏ ਤਾਂ ਬਹੁਤ ਵਧੀਆ ਵਾ ਧਾਰੀਵਾਲ 'ਚ। ਇਹੋ ਜਿਹਾ ਕੈਂਪ ਅੱਗੇ ਕਦੀ ਵੇਖਿਆ ਨਹੀਂ ਹੈ, ਜੇ ਵੇਖਿਆ ਵਾ ਹੋਣੀ ਹੈ, ਤੇ ਮੇਰੇ ਨਾਲ ਉਹ ਲਗਾਉਂਦੇ ਆ ਕੈਂਪ, ਉਹ ਹਰ ਸਾਲ ਲਾਉਂਦੇ ਆ। ਹਾਂਜੀ, ਇਹੀ ਕਹਿਣਾ ਚਾਹਾਂਗਾ, ਬਾਕੀ ਨਸ਼ਿਆਂ ਤੋਂ ਦੂਰ ਹੋ, ਖੇਡਾਂ ਵੱਲ ਧਿਆਨ ਦਿਓ, ਬਸ ਇੰਨੀ ਗੱਲ ਕਹਿੰਦਾ। ਜੈ ਸ਼੍ਰੀ ਰਾਮ।
ਇਸ ਪਾਸੇ ਨੂੰ ਉਪਰਾਲਾ ਕੀਤਾ। ਵਿਸ਼ੇਸ਼ ਤੌਰ ਤੇ ਅਸੀਂ ਆਪਣੇ ਦੁੱਗਲ ਸਾਹਿਬ ਜੀ, ਦੂਜੇ ਪਾਸੇ ਸਰਪੰਚ ਸਾਹਿਬ ਜੀ, ਇੱਕ ਪਾਸੇ ਸਾਨੂੰ ਭਾਜੀ ਜੀ, ਆਪਣੇ ਸੋਨਾ ਜੀ, ਕਿ ਵੀ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਸਤਿਕਾਰਯੋਗ ਹਾਂ ਕਿ ਵੀ ਇਹਨਾਂ ਨੇ ਇਹ ਉਪਰਾਲਾ ਕੀਤਾ, ਕਿ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਨਸ਼ੇ ਵਿੱਚ ਦਲਦਲ ਲੋਕ ਫਸੇ ਹੋਏ ਨੇ। ਇਹਨਾਂ ਨੇ ਬਹੁਤ ਨੇਕ ਉਪਰਾਲਾ ਕੀਤਾ ਹੋਇਆ ਵਾ, ਨਸ਼ਿਆਂ ਨੂੰ ਛੱਡ ਕੇ ਇਸ ਪਾਸੇ ਤੁਰੋ। ਸਭ ਤੋਂ ਵਿਸ਼ੇਸ਼ ਧੰਨਵਾਦ ਕਰਦੇ ਦੁੱਗਲ ਸਾਹਿਬ ਦਾ, ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਦੁੱਗਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇਹ ਕਰਕੇ ਕਹਿੰਦੇ ਆ, ਨਸ਼ਿਆਂ ਤੋਂ ਕਿੰਨਾ ਦੂਰ ਰਿਹਾ ਜਾਂਦਾ, ਉਨਾ ਦੂਰ ਰਹੋ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਕੋਈ ਪੀੜਤ ਨਾਲ ਉਹਨੂੰ ਨਾਲ ਹੋ ਕੇ ਅਸੀਂ ਉਹਨੂੰ ਬਲੱਡ ਦਵਾਵਾਂਗੇ। ਜੇ ਕਿਸੇ ਵੀਰ ਨੂੰ ਜ਼ਰੂਰਤ ਪੈਂਦੀ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਖਲੋਵਾਂਗੇ। ਆ ਵੀ ਅਸੀਂ ਇੱਕ ਉਪਰਾਲਾ ਜ਼ਰੂਰ ਕਰਨੇ ਆ ਸਾਰੇ ਵੀਰ ਨੌਜਵਾਨ ਵੀਰਾਂ ਨੂੰ, ਵੀਰ ਜੀ ਨਸ਼ੇ ਵੱਲ ਬਿਲਕੁਲ ਮਤ ਨਾ ਜਾਓ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਦਲਦਲ ਘਰ ਹੈ, ਘਰ ਬਰਬਾਦ ਕਰ ਦਿੰਦੀ ਆ। ਖੂਨਦਾਨ ਦਾ ਉਪਰਾਲਾ ਬਹੁਤ ਵਧੀਆ ਵੀਰ ਦੇ ਸ਼ਾਮੀ ਸਹਿਯੋਗ ਨਾਲ ਕੀਤਾ ਵਾ। ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਸਾਲ ਇਹ ਲਗਾਵਾਂਗੇ ਖੂਨਦਾਨ ਕੈਂਪ। ਅਸੀਂ ਸਰਪੰਚ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਸੱਦਿਆ ਹੋਇਆ ਸੀ।